ਵੇਖੀ ਜਾਵਾਂ। ਕਿਉਂ? ਲੌਜਿਕ ਹੈ, ਰੀਜ਼ਨ ਹੈ, ਕੋਈ ਗੱਲ ਹੈ। ਜਿਹੜਾ ਕਹਿੰਦੇ ਨਾ ਗੱਲ ਕੀ ਹੈ, ਮੈਂ ਦੱਸਣ ਲੱਗਾ। ਓਏ ਆਰਾਮ ਨਾਲ, ਬਾਦਪੁਰੇ ਤੋਂ ਆ ਮੈਂ। ਗੱਲ ਕੀ ਹੈ, ਗੱਲ ਦੱਸਣ ਲੱਗਾ। ਉਹ ਕਹਿੰਦਾ ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਕਿਉਂ ਵੇਖੀ ਜਾਵਾਂ? ਕਿਉਂਕਿ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ
ਰੱਬ ਨੇ ਬਣਾਇਆ,
ਦਿਲ ਕਰੇ ਵੇਖਦਾ ਰਵਾਂ। ਕਿੰਨਾ ਸੋਹਣਾ ਤੈਨੂੰ
ਰੱਬ ਨੇ ਬਣਾਇਆ,
ਜੈ ਹਿੰਦ ਜੈ ਹਿੰਦ, ਨੰਨਾ ਮੁੰਨਾ ਰਾਹੀ ਹੂੰ। ਇੱਕ ਮਿੰਟ, ਇੱਕ ਮਿੰਟ ਰੁਕੋ। ਤੁਸੀਂ ਕਿੱਥੋਂ ਆਏ ਆ?
ਤਲਵੰਡੀ।
ਜ਼ਿਆਦਾ ਘਿਓ ਮੱਖਣ ਖਾਨਾ ਤੂੰ। ਉੱਠ, ਆ ਪੈਸੇ ਇਕੱਠੇ ਕਰੋ। ਚਲੋ ਚਲੋ, ਤੂੰ ਵੀ ਇਕੱਠੇ ਕਰ। ਚਲੋ ਉੱਠ ਉੱਠ ਉੱਠ, ਜਿੰਨੇ ਜਿੰਨੇ ਦੇਰ ਤੋਂ ਇਕੱਠੇ ਹੁੰਦੇ ਲੈ ਜਾਓ ਫਟਾਫਟ। ਜਲਦੀ ਕਰੋ, ਜਲਦੀ ਫਟਾਫਟ। ਗਾਣੇ ਨਹੀਂ ਲੈ ਜਾਣੇ, ਜਲਦੀ ਕਰੋ ਫਟਾਫਟ। ਚਲੋ ਫਟਾਫਟ, ਜਲਦੀ ਫਟਾਫਟ ਫਟਾਫਟ, ਚਲੋ ਫਟਾਫਟ। ਤੂੰ ਮੈਨੂੰ ਇਹ ਮੇਰਾ ਇਹ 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 ਮਾਮੇ ਦਾ ਪਿਆਰ ਹੈ, ਮਾਮਾ ਜੀ ਦਾ ਪਿਆਰ ਹੈ। ਭਾਜੀ, ਓ ਭਾਜੀ, ਏਦਾਂ, ਓ ਹੈਲੋ, ਏਦਾਂ ਕਦੀ ਨਿਆਣਿਆਂ ਨਾਲ ਗੁੱਸੇ ਨਾਲ ਨਹੀਂ ਬੋਲਣਾ ਏਦਾਂ। ਇਹ ਇਹਨੂੰ ਦੇ, ਇਹਨੂੰ ਮੇਰੇ ਵੱਲੋਂ ਆਸ਼ੀਰਵਾਦ ਹੈ ਬੱਚੇ ਵੱਲੋਂ। ਜਾ ਪੁੱਤਰ ਲੈ ਜਾਓ, ਚਲੋ ਖਾਓ। ਤੂੰ ਮੈਨੂੰ ਪਹਿਲੋਂ ਮੰਗਦੇ ਆ ਪੀਰਾਂ ਦੇ ਦਰਬਾਰ ਤੇ ਆ ਕੇ, ਮਾਤਾ ਰਾਣੀ ਦੇ ਦਰਬਾਰ ਤੇ ਆ ਕੇ, ਫਿਰ ਜਦੋਂ ਮਿਲ ਜਾਂਦੇ ਆ ਫਿਰ ਉਹਨਾਂ ਨੂੰ ਗੁੱਸਾ ਕਰਦੇ ਆ। ਏਦਾਂ ਥੋੜੀ ਹੈ, ਆਰਾਮ ਨਾਲ। ਤੂੰ ਮੈਂ ਸਲੀਮ ਨੇ ਸ਼ਿਵ ਆ ਗਾਇਆ ਦਬੰਗਿਆਂ ਵਿੱਚ ਕੋਮਲ ਹੈ ਲਿਖਦਾ ਲਿਖਦਾ ਕਿ ਹਰ ਪਾਸੇ ਸ਼ਿਵ ਭੋਲਾ ਹੀ ਦਿਸਦਾ, ਹਰ ਪਾਸੇ ਸ਼ਿਵ ਸ਼ੰਕਰ ਹੀ ਦਿਸਦਾ, ਇੱਕ ਮਿੰਟ ਦਿਸਦਾ।